ਬਜਟ 'ਚ ਆ ਬਾਈ, ਕਹਿਣ ਦਾ ਭਾਵ ਵੀ ਤੇਲ ਦੇ ਖਰਚੇ ਪੱਖੋਂ ਠੀਕ ਆ। ਬਾਕੀ ਬਈ ਆਹ ਟਰੈਕਟਰ ਵੀ ਠੀਕ ਆ ਤੇਲ ਦੇ ਪੱਖੋਂ। ਬਾਕੀ ਮੈਨੂੰ ਇਹ ਲੱਗ ਰਿਹਾ ਹੈ ਜਿਸ ਤਰ੍ਹਾਂ ਬਈ ਇਹ ਚਾਰ ਸਿਲੰਡਰ। ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਬਾਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਅੱਜ ਕਾਫੀ ਟਾਈਮ ਤੋਂ ਬਾਅਦ ਵੀਡੀਓ ਸ਼ੂਟ ਕਰ ਰਹੇ ਹਾਂ ਆਪਾਂ। ਤੇ ਬਾਈ ਅੱਜ ਆਪਾਂ ਆਪਣੇ Swaraj ਝੋਟਾ ਆਪਣੇ ਪਿੱਛੇ ਖੜਿਆ, ਅੱਜ ਆਪਾਂ ਜਾਣਾ ਬਈ ਇਹਨੂੰ ਕੰਮ ਤੇ ਲੈ ਕੇ। ਤੇ ਬਾਕੀ ਬਾਈ ਆਪਾਂ ਹਜੇ ਆਪਣੇ 6055 ਨੂੰ ਚਲਾ ਨਹੀਂ ਰਹੇ ਹੈਗੇ। ਉਹ ਜਿੱਦੀ ਆਪਾਂ ਨੇ ਕਣਕ ਬੀਜੀ ਆ, ਉਸ ਤੋਂ ਬਾਅਦ ਬਾਈ ਆਪਣੇ ਘਰਾਂ ਹੀ ਖੜਾ ਹੈ। ਉਹਨੂੰ ਬਾਈ ਇਸ ਤਰ੍ਹਾਂ ਚਲਾਉਣ ਨੂੰ ਜੀ ਨਹੀਂ ਕਰਦਾ ਹੈਗਾ ਜਦੋਂ ਤੱਕ ਉਹਦੇ 'ਤੇ ਡੈਕ ਨਹੀਂ ਲੱਗਦਾ ਤੇ ਜਦੋਂ ਤੱਕ ਬੰਪਰ ਤੇ ਛਤਰੀ ਨਹੀਂ ਲੱਗਦੀ ਹੈਗੀ। ਇਹ ਦੇਖੋ ਬਾਈ, ਇਹ ਖੜਾ ਆਪਣਾ 6055 ਤੇ ਉਹ ਖੜਾ ਬਾਈ ਆਪਣਾ Swaraj. Swaraj ਨੂੰ ਬਾਈ ਅੱਜ ਲੈ ਕੇ ਜਾ ਰਹੇ ਆਪਾਂ ਨੇ 7, 7.5 ਕਿੱਲਿਆਂ ਪਰ ਬਾਈ ਰੋਟਾਵੇਟਰ ਮਾਰਨਾ ਹੈ। ਤੇ ਕੱਲ੍ਹ ਆਪਾਂ ਹੈਰੋ ਮਾਰਿਆ ਤੇ ਹੈਰੋ ਆਪਾਂ ਨੇ ਬਾਈ ਉੱਥੇ ਖੋਲਤੀ ਆਪਣੀ ਲਿਆਣ ਕੇ। ਤੇ ਅੱਜ ਹੁਣ ਆਪਾਂ ਨੇ ਡੰਡਾ ਪਾ ਦਿੰਦੇ ਆ ਬਾਈ। ਤੇ ਬਾਕੀ ਹੁੱਕਾ ਆਪਾਂ ਨੇ ਖੋਲ ਕੇ ਟਰਾਲੇ ਤੇ ਰੱਖਤੀ, ਫੱਟੀ ਵੀ ਖੋਲਤੀ। ਤੇ ਹੁਣ ਇਹਦੇ ਉੱਪਰ ਰੋਟਾਵੇਟਰ ਮਾਰ ਕੇ ਦੇਖਦੇ ਹਾਂ, ਦਿਖਾਉਂਦੇ ਆ ਬਾਈ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਬਣੇ ਰਹੋ ਵੀ ਬਾਈ ਆਪਣਾ ਟਰੈਕਟਰ ਕਿੰਨਾ ਕੁ ਤੇਲ ਪੀਂਦਾ ਏ 7 ਕਿੱਲਿਆਂ ਦੇ ਰੋਟਾਵੇਟਰ ਤੇ, ਤੇ ਕਿੰਨਾ ਕੁ ਟਾਈਮ ਲੱਗਦਾ। ਬਾਕੀ ਬਾਈ ਤੁਹਾਨੂੰ ਪਤਾ ਹੀ ਆ ਸਿਆਲਾਂ ਦੇ ਦਿਨਾਂ ਤੇ ਟਾਈਮ ਉਈਓ ਹੋ ਜਾਂਦਾ ਬਾਈ ਹਨੇਰਾ। ਤੇ ਦੇਖੋ ਤੇਲ ਆਪਾਂ ਮੇਰੇ ਖਿਆਲ 'ਚ ਜੈਲੋ ਤੇ ਥੋੜੀ ਜਿਹੀ ਉੱਪਰ ਜਾਊਗੀ ਸੂਈ। ਚਲੋ ਪਵਾ ਲੂੰਗਾ ਤੇਲ ਤਾਂ, ਨਾਲ ਤੁਹਾਨੂੰ ਦਿਖਾ ਦੂੰਗਾ ਵੀ ਕਿੰਨਾ ਕੁ ਤੇਲ ਪੀਤਾ ਟਰੈਕਟਰ ਨੇ। ਉਹ ਸਾਰਾ ਕੁਛ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ ਵੀ ਰੋਟਾਵੇਟਰ ਤੇ ਕਿੰਨਾ ਕੁ, ਵੀ ਕਿਹੜੇ ਗੇਅਰ ਮਾ ਚਲਾ ਰਹੇ ਆ ਤੇ ਕਿੰਨਾ ਕੁ ਤੇਲ ਪੀਂਦਾ ਵੀ Swaraj ਆਪਣਾ। ਜੀ ਬਾਈ ਆਪਾਂ ਨੂੰ ਆਪਣਾ 6055 Swaraj ਦਾ ਖਰਚਾ ਓਵਰਆਲ ਸੇਮ ਹੀ ਲੱਗ ਰਿਹਾ। ਬਾਕੀ ਬਾਈ ਹੁਣ ਇਹਨੂੰ ਵਰਤੇ ਤੇ ਪਤਾ ਲੱਗੂਗਾ, ਕਿਉਂ ਜਦੋਂ ਆਪਾਂ ਨੇ ਸੁਪਰ ਸੀਡਰ ਨਾਲ ਕਣਕ ਬੀਜੀ ਤੀ ਤਾਂ ਤੇਲ ਦਾ ਖਰਚਾ ਠੀਕ ਹੈ ਤਾਂ ਬਾਈ, ਬਹੁਤਾ ਜ਼ਿਆਦਾ ਨਹੀਂ ਤਾਂ Swaraj ਇੰਨਾ ਕੁ ਲੱਗਿਆ ਖਰਚਾ ਆਪਾਂ ਨੂੰ। ਹੋ ਸਕਦਾ ਬਾਈ Swaraj ਨਾਲੋਂ ਘੱਟ ਖਰਚਾ ਹੋਵੇ ਇਹਦਾ, ਉਹ ਬਾਈ ਵਰਤੇ ਤੇ ਪਤਾ ਲੱਗੂਗਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵੀਡੀਓ ਦੇਖਣ ਨੂੰ ਮਿਲ ਜੂਗੀ। ਸੱਜਣ ਨਵੇਂ ਜੁੜ ਰਹੇ ਆ, ਨਵੀਂ ਬੰਦੇ ਵੀਡੀਓ ਦੇਖ ਰਹੇ ਆ, ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਬਾਈ ਹੌਸਲਾ ਜਿਹਾ ਹੋ ਜਾਂਦਾ ਜਦੋਂ ਕੋਈ ਬੰਦਾ ਸ਼ੇਅਰ ਜਾਂ ਲਾਈਕ ਤੇ ਵਧੀਆ ਵਧੀਆ ਕਮੈਂਟ ਕਰਦਾ ਹੈ, ਆਪਣੇ ਆਪ ਤੇ ਵੀ ਐਂ ਜੀ ਕਰਦਾ ਵੀ ਕੋਈ ਵਧੀਆ ਤੁਹਾਡੇ ਲਈ ਵੀਡੀਓ ਬਣਾਈ ਜਾਵੇ। ਹੁਣ ਆਪਾਂ ਫੈਮਿਲੀ ਰੀਜ਼ਨ ਕਰਕੇ ਵੀ ਕਾਫੀ ਟਾਈਮ ਹੋ ਗਿਆ, 5-7 ਦਿਨ ਹੋ ਗਏ ਵੀਡੀਓ ਆਈ ਨਹੀਂ ਹੈਗੀ। ਤੇ ਹੁਣ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਰੈਗੂਲਰ ਵੀਡੀਓ ਆਇਆ ਕਰਨਗੀਆਂ ਬਾਈ, ਜੇ ਤੁਸੀਂ ਸਪੋਰਟ ਕਰੋਗੇ ਤਾਂ। ਲੋ ਜੀ ਲੋ, ਰੋਟਾਵੇਟਰ ਦਾ ਬਾਈ ਪਾ ਲਿਆ ਆਪਾਂ ਨੇ ਝੋਟੇ ਮਗਰ। ਹਾਂ ਹਾਂ, ਬਹਿ ਜਾਓ, ਬਹਿ ਜਾਓ। ਬਾਕੀ ਬਾਈ ਲੇਬਰ ਆ ਗਈ, ਸਫਾਈ ਲਈ ਜਾਣਾ ਬਾਈ ਇਹਨਾਂ ਨੇ ਆਪਣੇ ਨਾਲ। ਹਾਂਜੀ ਸੱਜਣੋ, ਚੱਲ ਰਿਹਾ ਹੈ ਆਪਣਾ Swaraj ਝੋਟਾ ਤੀਏ ਲੋਹ ਦੇ ਵਿੱਚ। ਬਾਕੀ ਬਾਈ ਸਫਾਈ ਘੱਟ ਆ ਰਹੀ ਹੈ, ਕਿਉਂਕਿ ਕੁਆੜ ਬਹੁਤ ਜ਼ਿਆਦਾ ਬਾਈ। ਬਾਕੀ ਬਾਈ 2000 ਦਾ ਤੇਲ ਪਵਾਇਆ ਤਾਂ ਆਪਾਂ ਨੇ, ਇੰਨੀ ਕੁ ਸੂਈ ਆ ਗਈ ਦੀ, ਹੋ ਗਿਆ ਅੱਧਾ ਪੌਣਾ ਘੰਟਾ ਚੱਲਦੇ ਨੂੰ। ਬਾਕੀ ਦੇਖਦੇ ਆ ਬਾਈ 7.5 ਕਿੱਲਿਆਂ ਦਾ ਟਰੈਕਟਰ ਮਾਰਦਾ ਕਿ ਨਹੀਂ ਮਾਰਦਾ, ਵੀਡੀਓ ਦੇ ਵਿੱਚ ਬਣੇ ਰਹੋ। ਬਾਕੀ ਉਧਰ ਚੱਲ ਰਹੀ ਹੈ ਬਾਈ ਆਪਣੀ ਮਸ਼ੀਨ।
ਦੇਖੋ ਬਾਈ ਝੋਟੇ ਦਾ ਆਪਣੇ ਦਾ ਹਾਲ, ਇੱਧਰ ਬਾਈ ਕੱਪੜਿਆਂ ਦਾ ਵੀ ਬੁਰਾ ਹਾਲ ਹੋ ਗਿਆ। ਬਾਕੀ ਬਾਈ ਥੋੜਾ ਜਿਹਾ ਕੰਮ ਰਹਿ ਗਿਆ। ਦੇਖੋ ਇਹ ਸਾਰਾ 7.5 ਕਿੱਲੇ ਦਾ ਪਲਾਂਟ ਵਾ। ਇੱਥੇ ਵੀ ਹੈਰੋ ਮਾਰੀ ਵੀ ਤੇ ਇੱਥੇ ਲੋੜ ਨਹੀਂ ਹੈਗੀ ਰੋਟਾਵੇਟਰ ਦੀ। ਤੇ ਬਾਕੀ ਬਾਈ ਪਿੱਛੇ ਮਾਰਿਆ ਆਪਾਂ, ਉਹ ਤਾਂ ਕਰਤੇ ਫਾਈਨਲ। ਬਾਕੀ ਆਪਣੀ ਮਸ਼ੀਨ ਢੇਰੀਆਂ ਜਿਹੀ, ਆਹ ਢੇਰੀ ਹੋਈ ਬਈ, ਇਹਨਾਂ ਨੂੰ ਫੋਲਦੀ ਆਉਂਦੀ ਆ। ਹੱਥ ਦੇਖੋ ਬਾਈ, ਮਿੱਟੀ ਨਾਲ ਕਿੰਨਾ ਬੁਰਾ ਹਾਲ ਹੋ ਗਿਆ। ਚਲੋ ਬਾਈ ਕੰਮ ਆ। ਬਾਕੀ ਬਾਈ ਝੋਟਾ ਦੇਖੋ ਲਿਬੜਿਆ ਪਿਆ। ਬਾਕੀ ਬਾਈ ਰੋਟਾਵੇਟਰ ਦੀਆਂ ਪੱਤੀਆਂ ਘਸ ਗਈਆਂ ਮਾੜੀਆਂ ਜਿਹੀਆਂ ਨਾ, ਇਹ ਦੇਖੋ ਤੁਸੀਂ, ਪੱਤੀਆਂ ਘਸ ਗਈਆਂ, ਇਹਦੇ ਕਰਕੇ ਬਾਈ ਉਹ ਆ। ਬਾਕੀ ਬਾਈ ਪਰਫਾਰਮੈਂਸ ਬਹੁਤ ਵਧੀਆ, ਐਨ ਗੱਲਬਾਤ ਓਕੇ ਆ। ਡੈਕ ਨੇ ਨਜ਼ਾਰਾ ਲਿਆਂਦਾ ਪਿਆ ਬਾਈ, ਬਹੁਤ ਵੱਜਦਾ ਝੋਟੇ ਵਾਂਗ, ਝੋਟੇ ਟਰੈਕਟਰ ਪਰ। ਬਾਕੀ ਬਾਈ ਜਿਹੜੀ ਨਾ ਆਪਾਂ ਨੇ ਡੈਕ ਇਹਨੂੰ ਸਿਸਟਮ ਨੂੰ ਜਿਹੜੀ ਕਿ ਯੂ ਪੈਪ ਇਹ ਰਾਡ ਇਹ ਲਏ ਵੀ ਆ, ਇਹਨਾਂ ਦਾ ਸਪੋਰਟਾਂ ਦਾ ਬਹੁਤ ਜ਼ਿਆਦਾ ਫਾਇਦਾ ਬਾਈ, ਡੱਕਾ ਛਤਰੀ ਨਹੀਂ ਹਿੱਲਦੀ ਹੈਗੀ, ਐਨ ਗੁੱਡ ਆ ਕੰਮ ਹੋਇਆ ਪਿਆ ਇਹਦੇ ਨਾਲ। ਹਾਂਜੀ, ਹੁਣ ਆਪਾਂ ਪਹੁੰਚ ਗਏ ਬਾਈ ਪੰਪ ਤੇ, ਮਸ਼ੀਨ ਮਾ diesel ਪਾਉਣਾ ਤਾ, diesel ਘੱਟ ਤਾ। ਬਾਕੀ ਬਾਈ Swaraj ਝੋਟੇ ਦਾ ਕੰਮ ਆਪਾਂ ਨੇ ਫਾਈਨਲ ਕਰਤਾ। ਬਾਈ ਮਸ਼ੀਨ ਮਾ ਪਾਉਂਦੇ ਆ diesel. ਹਾਂਜੀ ਸੱਜਣੋ, ਹੁਣ ਆਪਾਂ ਪਹੁੰਚ ਗਏ ਬਾਈ ਘਰਾਂ। ਦੇਖੋ ਬਾਈ, ਜਦੋਂ ਆਪਾਂ ਲੈ ਕੇ ਗਏ ਤੇ ਇਹਨੂੰ ਤਾਂ ਜੈਲੋ ਪਰ ਤੀ ਸੂਈ ਇਹਦੀ, ਆਪਾਂ ਨੇ ਫਿਰ 2000 ਦਾ ਤੇਲ ਪਵਾਇਆ ਬਾਈ। ਦੇਖੋ ਅੱਧੀ ਟੈਂਕੀ ਪਰ ਸੂਈ ਖੜੀ ਹੈ, ਥੋੜੀ ਜਿਹੀ ਡਾਊਨ ਆ। ਘੱਟੋ ਘੱਟ ਆਪਾਂ ਨੇ 7, 7.5 ਕਿੱਲੇ ਦਾ ਗੇੜ ਬਾਈ ਰੂਟਾਵੇਟਰ ਮਾਰਨੇ ਨੂੰ ਤਾਂ ਉਹਦੇ ਵਿੱਚ ਆਪਾਂ ਨੇ 5 ਕਿੱਲਿਆਂ ਪਰ ਬਾਈ ਮਾਰਿਆ ਹੈ। ਤੇ ਆਏਂ ਨਹੀਂ ਵੀ ਉਹ ਪੂਰੀ ਲਿਪਟ ਛੱਡ ਕੇ ਮਾਰਿਆ, ਆਪਾਂ ਨੇ ਉੱਪਰ ਉੱਪਰ ਪੋਲਾ ਪੋਲਾ ਮਾਰਿਆ, ਇੰਨਾ ਕੁ ਟਰੈਕਟਰ ਨੇ diesel ਪੀਤਾ। ਦੇਖੋ ਬਹੁਤ ਸਾਫ਼ ਸਿੱਧਾ ਹੀ diesel ਪੀਤਾ ਆਪਣੇ Swaraj ਝੋਟੇ ਨੇ। ਬਾਕੀ ਬਾਈ ਇਹਦਾ ਵੀ ਖਰਚਾ ਚੈੱਕ ਕਰਾਉਂਗਾ ਤੁਹਾਨੂੰ। ਇਹ ਤਾਂ ਬਾਈ ਉਹ ਬਜਟ 'ਚ ਹੈ, Swaraj ਦਾ 855 ਜਿਹੜਾ ਟਰੈਕਟਰ ਆ, ਇਹ ਬਜਟ 'ਚ ਆ ਬਾਈ। ਕਹਿਣ ਦਾ ਭਾਵ ਵੀ ਤੇਲ ਦੇ ਖਰਚੇ ਪੱਖੋਂ ਠੀਕ ਆ। ਬਾਕੀ ਵੀ ਆਹ ਟਰੈਕਟਰ ਵੀ ਠੀਕ ਆ ਤੇਲ ਦੇ ਪੱਖੋਂ। ਬਾਕੀ ਮੈਨੂੰ ਇਹ ਲੱਗ ਰਿਹਾ ਹੈ ਜਿਸ ਤਰ੍ਹਾਂ ਵੀ ਇਹ ਚਾਰ ਸਿਲੰਡਰ ਇੰਜਣ ਆ, ਵੀ ਇਹਦਾ ਖਰਚਾ Swaraj ਨਾਲੋਂ ਘੱਟ ਹੋਣਾ ਚਾਹੀਦਾ। ਬਾਕੀ ਹੁਣ ਬਾਈ ਸਭ ਉਹ ਐਵਰੇਜ ਕੱਢੇ ਤੇ ਪਤਾ ਲੱਗੂਗਾ। ਬਾਕੀ ਬਾਈ ਰੂਟਾਵੇਟਰ 'ਚ ਹੈ ਲਵੇੜਨ ਵਾਲੇ ਕੰਮ ਆ। ਆਹ ਟਾਇਰਾਂ ਨੂੰ ਦੇਖੋ ਬਾਈ, ਕੱਟ ਜੇ ਲੱਗ ਜਾਂਦੇ ਆ ਕਿਰਾਏ ਦੇ ਕੰਮਾਂ ਤੇ ਬਾਈ। ਜਿਸ ਤਰ੍ਹਾਂ ਹੁਣ ਕਾਫੀ ਸਲਿੱਪ ਸੁੱਪ ਮਾਰ ਕਰਕੇ ਬਾਈ ਟਰਾਲੀਆਂ ਪਰ ਟਰੈਕਟਰ ਚੱਲਿਆ ਵਾ ਆਪਣਾ, ਕੁਛ ਨਹੀਂ ਹੈਗਾ। ਟਾਇਰਾਂ ਦਾ ਹਾਲ ਦੇਖੋ ਕਿਆ ਹੋ ਗਿਆ। ਬਾਕੀ ਬਾਈ ਰੂਟਾਵੇਟਰ ਵੀ ਆਪਣਾ ਐਨ ਓਕੇ ਹੋ ਗਿਆ। ਉਹ ਵੈਲਡਿੰਗ ਕਰਾਈਆਂ ਇੱਕ ਤਾਂ ਬਾਈ, ਤੇ ਇੱਕ ਆਪਾਂ ਨੇ ਆਹ ਵੈਲਡ ਕਰਾਈ ਆ। ਆਹ ਦੇਖੋ, ਇਹ ਟੁੱਟ ਗਈ ਤੀ ਬਾਈ ਪਹਿਲਾਂ।
ਹਾਂਜੀ ਸੱਜਣੋ, ਹੁਣ ਆਪਾਂ ਚੱਲੇ ਆਂ ਬਾਈ ਰਮਾਨ ਸਿੰਘ ਨੂੰ ਕਿਆ ਕਰਨ, ਕੱਪੜੇ ਦਵਾਉਣ। ਤੇ ਕੱਲ੍ਹ ਨੂੰ ਹੈਗੀ ਇੱਕ ਮੈਰਿਜ, ਮੈਰਿਜ ਤੇ ਜਾਣਾ ਬਾਈ ਸ਼ਾਮ ਨੂੰ। ਤੇ ਫਿਰ ਉਸ ਤੋਂ ਬਾਅਦ ਬਾਈ 2 ਦਿਨ ਬਾਅਦ ਫਿਰ ਮੈਰਿਜ ਆ। ਤੇ ਹੁਣ ਆਪਾਂ ਰਮਾਨ ਸਿੰਘ ਨੂੰ ਦਵਾਉਣ ਜਾ ਰਹੇ ਆਂ ਕੱਪੜੇ। ਕੱਪੜੇ ਦਵਾਉਣ ਜਾ ਰਹੇ ਆਂ ਬਈ ਆਪਾਂ ਖਰੜ ਤੋਂ। ਕਿਹੋ ਜਿਹੇ ਕੱਪੜੇ ਲੈਣੇ ਪੁੱਤ?
ਵਧੀਆ ਜੀ।
ਵਧੀਆ ਜਿਹੇ ਕੱਪੜੇ ਲੈਣੇ ਰਮਾਨ ਸਿੰਘ ਨੇ। ਉਹ ਹੁਣ ਦੁਕਾਨ ਪਰ ਦੇਖਦੇ ਆ ਜਾ ਕੇ ਵੀ ਕਿੱਥੇ ਦੇ ਵਧੀਆ ਮਿਲਦੇ ਆ। ਬਾਕੀ ਬਾਈ ਨਾਲ ਲਿਜਾਣ ਦਾ ਫਾਇਦਾ ਇਹ ਆ ਵੀ ਸਾਈਜ਼ ਪ੍ਰੋਪਰ ਸਹੀ ਮਿਲ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗੇ। ਹਾਂਜੀ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਇੱਕ ਸਾਈਕਲ। ਆ ਦੇਖੋ ਬਾਈ, ਚੰਡੀਗੜ੍ਹ ਦੇ ਵਿੱਚ ਚੌਂਕ ਦੇ ਕੋਲ ਰੱਖਿਆ। ਜਦੋਂ ਐਂਟਰੀ ਕਰਦੇ ਆ ਚੰਡੀਗੜ੍ਹ ਦੇ ਵਿੱਚ ਆਪਾਂ 48 ਕੋਲ ਤੇ ਉੱਥੇ ਆ ਬਈ ਦੇਖੋ ਸਾਈਕਲ। ਰਮਾਨ, ਕਿਸ ਤਰ੍ਹਾਂ ਦਾ ਲੱਗਿਆ ਪੁੱਤ ਤੈਨੂੰ?
ਉਹ ਬੜਾ।
ਬੜਾ ਤਾਂ ਬਹੁਤ ਆ, ਬਸ ਸੀਟ ਛੋਟੀ ਹੈ ਇਹਦੀ, ਹੈ ਨਾ? ਚੈਨ ਚੂਨ ਬਈ ਸਾਰਾ ਕੁਝ ਲੱਗਿਆ ਵਾ, ਐਨ ਵਧੀਆ ਬਣਾਇਆ ਵਾ ਵੀ ਸਾਈਕਲ ਤਾਂ। ਦੇਖੋ ਬਾਈ, ਬੇਸਮੈਂਟ ਮਾ ਤੇ ਨਿਕਲ ਰਹੀ ਆ ਮਸ਼ੀਨ ਰੈਂਪ ਬਣਾ ਕੇ ਹੌਲੀ ਹੌਲੀ। ਚੜ੍ਹਿਆ ਹੀ ਬਸ ਬਾਈ, ਥੋੜ੍ਹੀ ਜਿਹੀ ਰਹਿ ਗਈ। ਉਧਰ ਚੱਲ ਰਹੀ ਹੈ ਬਾਈ ਪੋਕਲੈਨ ਤੇ ਇੱਧਰ ਖੜਾ ਟਿੱਪਰ, ਉਹ ਆ ਗਿਆ ਮਿਕਸਚਰ ਵਾਲੀ ਗੱਡੀ ਤੇ ਇੱਧਰ ਖੜੇ ਆ ਬਾਈ ਹੈਡਰੇ। ਕੰਮ ਚੱਲ ਰਿਹਾ ਵੀ ਪੂਰਾ ਜੋਰਾਂ ਸ਼ੋਰਾਂ ਨਾਲ। ਆ ਗਈ ਆ ਬਾਈ ਲਸ਼ਕਾ ਮਸ਼ੀਨ, ਨਵੀਂ ਮਸ਼ੀਨ ਬਾਈ, ਨਵੀਂ ਮਸ਼ੀਨ ਹੀ ਹੁੰਦੀ ਆ।